ਸਿਰਫ 15 ਲੱਖ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। video ਤੁਸੀਂ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਕਿਉਂਕਿ ਰੇਟ ਵੀ ਘੱਟ ਹੈ, ਜਗ੍ਹਾ ਵੀ ਰਜਿਸਟਰੀ ਵਾਲੀ ਹੈ। ਬਾਕੀ ਆਪਾਂ ਪੂਰੀ ਗੱਲ ਕਰਦੇ ਹਾਂ, ਰੇਟ ਦੇ ਵਿੱਚ ਘੱਟ ਵਾਧਾ ਕੀਤਾ ਜਾਊਗਾ, ਮਾਲਕ ਨੇ ਕਿਹਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਨੰਬਰ ਆਪਣਾ 7380 ਪੂਰਾ 26173। ਜੇ ਕਿਸੇ ਨੇ ਘਰ, ਕੋਠੀ, makaan ਵੇਚਣਾ ਹੈ ਕਿਸੇ ਵੀ ਏਰੀਆ ਚੋਂ, ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਨੰਬਰ ਤੁਹਾਨੂੰ ਮਿਲ ਗਿਆ, video, ਜਾਣਕਾਰੀ, ਫੋਟੋਆਂ ਭੇਜੋ ਆਪਣੇ ਕੋਲੇ, ਫਰੀ ਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ video ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ video ਦੇਖਣ ਵਾਸਤੇ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, 15 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਮਾਲਕ ਨੇ ਕਿਹਾ ਵੀ ਇੱਕ ਸਿਰਫ ਡਿਮਾਂਡ ਹੈ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਤੇ ਜਿਹੜੀ ਗਲੀ ਲੱਗਦੀ ਹੈ ਉਹ ਵੀ ਤੁਸੀਂ ਦੇਖ ਲਓ, ਗਲੀ ਪੂਰੀ ਚੌੜੀ ਲੱਗਦੀ ਹੈ, ਜਿਵੇਂ ਕਿ ਇਹਨਾਂ ਦੇ ਘਰੇ ਸਕੋਰਪੀਓ ਗੱਡੀ ਵੀ ਖੜੀ ਹੈ, ਗੱਡੀ ਆਰਾਮ ਨਾਲ ਘਰ ਦੇ ਅੰਦਰ ਸਿੱਧੀ ਲੱਗਦੀ ਹੈਗੀ। ਤੇ ਕੋਠੀ ਬਿਲਕੁਲ ਨਵੀਂ ਬਣੀ ਹੋਈ ਆ, ਫਰੈਸ਼ ਕੋਠੀ ਆ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਬਿਲਕੁਲ ਨਵੀਂ ਹੈ। ਬਾਕੀ ਤੁਸੀਂ ਅੰਦਰੋਂ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਜੇ ਆਪਾਂ ਕੋਠੀ ਦੇ ਫਰੰਟ ਤੋਂ ਜਗ੍ਹਾ ਦੀ ਗੱਲ ਕਰੀਏ ਤਾਂ ਫਰੰਟ 'ਚ ਜਿਹੜਾ ਆਪਣਾ ਵਿਹੜਾ ਹੈ ਉਹ ਵੀ ਪੂਰਾ ਵਧੀਆ ਤੇ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਇਹਨਾਂ ਨੇ ਕੱਚਾ ਰੱਖਿਆ ਹੋਇਆ, ਪੱਕਾ ਹਲੇ ਨਹੀਂ ਕੀਤਾ। ਤੇ ਗੱਡੀ ਗੁੱਡੀ ਆਰਾਮ ਨਾਲ ਦੋ ਤਿੰਨ ਇੱਥੇ ਖੜ੍ਹ ਜਾਣਗੀਆਂ। ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ, ਸਪੇਸ ਆਪਾਂ ਨੂੰ ਬਹੁਤ ਜ਼ਿਆਦਾ ਮਿਲ ਜੂਗੀ। ਬਾਕੀ ਪਲਸਤਰ ਵਗੈਰਾ ਇਹਨਾਂ ਨੇ ਸਾਰੀ ਕੋਠੀ ਆਪਦੀ ਕਰਵਾ ਰੱਖੀ ਹੈ ਤੇ ਕੋਠੀ ਦੇ ਫਰੰਟ ਦੇ ਵਿੱਚ ਇਹਨਾਂ ਨੇ ਥੋੜ੍ਹੀ ਜਿਹੀ ਜਗ੍ਹਾ ਪੱਕੀ ਕੀਤੀ ਹੋਈ ਹੈ। ਬਾਕੀ ਆਪਾਂ ਨੂੰ ਪੇੜ ਪੌਦੇ ਬਹੁਤ ਜ਼ਿਆਦਾ ਮਿਲਣਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੇੜ ਪੌਦੇ ਬੂਝੇ ਇਹਨਾਂ ਨੇ ਕਾਫੀ ਲਾ ਰੱਖੇ ਹੈ। ਬਾਕੀ ਬਾਥਰੂਮ ਵਗੈਰਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਤੇ ਇਹਨਾਂ ਨੇ ਟੋਟਲ video ਆਪਣੇ ਕੋਲੇ ਬਣਾ ਕੇ ਭੇਜੀ ਹੈ, ਅੰਦਰੋਂ ਵੀ ਸਾਰਾ ਕੁਝ ਇਹਨਾਂ ਨੇ ਦਿਖਾਇਆ। ਤੁਸੀਂ ਸਾਰਾ ਕੁਝ ਦੇਖੋਗੇ, ਤੁਹਾਨੂੰ ਰੇਟ ਵੀ ਪਸੰਦ ਆਊਗਾ ਤੇ ਕੋਠੀ ਵੀ ਤੁਹਾਨੂੰ ਪਸੰਦ ਆਊਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਜਿਹੜੀ ਟੋਟਲ ਜਗ੍ਹਾ ਉਹ ਤਾਂ 8 ਮਰਲੇ ਸੀ, ਟੋਟਲ ਜਗ੍ਹਾ ਤਾਂ 8 ਮਰਲੇ ਹੈ। ਤੇ ਇਹਨਾਂ ਨੇ ਦੱਸਿਆ ਵੀ 5 ਮਰਲੇ ਜਿਹੜੀ ਜਗ੍ਹਾ ਉਹ ਤਾਂ ਰਜਿਸਟਰੀ ਵਾਲੀ ਹੈ ਤੇ ਬਾਕੀ ਦੇ ਜਿਹੜੇ 3 ਮਰਲੇ ਰਹਿ ਗਏ ਉਹ ਬਿਨਾਂ ਰਜਿਸਟਰੀ ਤੋਂ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਡਿਮਾਂਡ 15 ਲੱਖ ਰੁਪਈਆ ਇਹਨਾਂ ਨੇ ਦੱਸੀ ਹੈ, ਉਹ ਤਾਂ ਤੁਹਾਨੂੰ ਮੈਂ ਕਨਫਰਮ ਪਹਿਲਾਂ ਹੀ ਕਰਵਾਤਾ ਜੀ। ਬਾਕੀ ਤੁਸੀਂ ਅੰਦਰੋਂ video ਦੇਖੋਗੇ, ਵਧੀਆ ਲੱਗੂਗੀ। ਸਾਰਾ ਕੁਝ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤੇ ਇਕੱਲੀ ਇਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਜਿਹੜੇ ਬੈੱਡਰੂਮਸ ਬਣੇ ਹੋਏ ਨੇ ਉਹ ਵੀ ਪੂਰੇ ਵਧੀਆ ਬਣੇ ਹੋਏ ਨੇ। ਤੇ ਇੱਕ ਆਪਾਂ ਨੂੰ ਕਿਚਨ ਮਿਲ ਜੂਗਾ। ਰਸੋਈ ਜਿਹੜੀ ਤੁਸੀਂ ਦੇਖ ਰਹੇ ਹੋ ਪੂਰੀ ਖੁੱਲ੍ਹੀ ਡੁੱਲੀ ਵਧੀਆ ਰਸੋਈ ਮਿਲ ਜੂਗੀ। ਸੈਲਫ ਤੇ ਟਾਈਲਾਂ ਵਗੈਰਾ ਲੱਗੀਆਂ ਹੋਈਆਂ, ਵਾਲ ਟਾਈਲਾਂ ਲੱਗੀਆਂ ਹੋਈਆਂ।
ਤੇ ਵਿੰਡੋ ਦੇਖ ਲਓ ਜੀ, ਸ਼ੀਸ਼ੇ ਵਗੈਰਾ ਦਾ ਸਾਰਾ ਕੰਮ ਕਰਵਾ ਰੱਖਿਆ। ਜੇ ਆਪਾਂ ਥੱਲੇ ਗੱਲ ਕਰੀਏ, ਲੋਬੀ 'ਚ, ਬੈੱਡਰੂਮਾਂ 'ਚ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਫਲੋਰ ਟਾਈਲਾਂ ਜਿਹੜੀਆਂ ਲੱਗੀਆਂ ਹੋਈਆਂ ਉਹ ਵੀ ਇਹਨਾਂ ਨੇ ਬਹੁਤ ਵਧੀਆ ਕੁਆਲਿਟੀ ਦੀਆਂ ਲਗਵਾ ਰੱਖੀਆਂ ਜੀ। ਤੇ ਕੱਲਾ ਕੱਲਾ ਕੰਮ ਜਿੰਨਾ ਵੀ ਹੋਇਆਗਾ ਵਧੀਆ ਹੋਇਆਗਾ। ਬਿਲਕੁਲ ਨਵੀਂ ਕੋਠੀ ਹੈ ਜੀ। ਇਹਨਾਂ ਨੇ ਵੇਚਣ ਵਾਸਤੇ ਤਾਂ ਨਹੀਂ ਬਣਾਈ ਸੀ, ਪਰ ਇਹਨਾਂ ਨੇ ਬਸ ਵੇਚਣੀ ਹੈ ਜੀ। ਕਈ ਵਾਰੀ ਕਈ ਕਾਰਨ ਬਣ ਜਾਂਦੇ ਆ, ਬਸ ਕੋਠੀ ਹੈ ਜਿਹੜੀ ਸੇਲ ਕਰਨੀ ਹੈ ਤੇ ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣਾ ਜੇ ਚਾਹੁੰਦਾ ਤਾਂ ਮਾਲਕ ਨੇ ਕਿਹਾ ਵੀ ਘਰੇ ਆ ਜਾਓ ਤੇ ਦੇਖ ਸਕਦੇ ਹੋ। ਜੇ ਕਿਸੇ ਨੇ ਕੋਠੀ ਹੈ ਜਿਹੜੀ ਇਹ ਦੇਖਣੀ ਹੈ, ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਮੋਬਾਈਲ ਨੰਬਰ ਵਗੈਰਾ ਤੁਹਾਨੂੰ video 'ਚ ਮਿਲ ਗਿਆ ਹੋਊਗਾ ਜੀ। ਮੋਬਾਈਲ ਨੰਬਰ ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾ ਦੇਣਾ ਜੀ। ਨੰਬਰ ਹੈ ਜੀ 7024250909। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, 7024250909। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਕਰ ਲਿਓ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਇਹਨਾਂ ਨੇ ਕਨਫਰਮ ਕਰਵਾਈ ਹੈ। ਇਹਨਾਂ ਨੇ ਦੱਸਿਆ ਵੀ ਲੋਕੇਸ਼ਨ ਬਾਜਾਖਾਨਾ, ਜੈਤੋ ਰੋਡ ਤੇ ਡਿਸਟ੍ਰਿਕਟ ਫਰੀਦਕੋਟ। ਜਾ ਕੇ ਕਿਸੇ ਨੇ ਕੋਠੀ ਦੇਖਣੀ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਮਾਲਕ ਤੋਂ, ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ। ਨੰਬਰ ਤੁਹਾਨੂੰ ਮੈਂ ਦੇਤਾ ਸੀਗਾ 70242 50909, ਬਾਕੀ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਰੇਟ ਵੀ ਤੁਹਾਨੂੰ ਕਨਫਰਮ ਕਰਵਾਤਾ। ਬਾਕੀ video 'ਚ ਜਿਹੜੇ ਬੈੱਡਰੂਮਸ ਤੁਸੀਂ ਦੇਖੇ ਸੀਗੇ ਖੁੱਲ੍ਹੇ ਡੁੱਲੇ, ਸਾਰਾ ਕੁਝ ਤੁਸੀਂ ਦੇਖਿਆ, ਰਸੋਈ ਦੇਖੀ ਤੇ video 'ਚ ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਕੋਈ ਕਮੀ ਪੇਸ਼ੀ ਰਹੀ ਹੈ ਤਾਂ ਕਮੈਂਟ ਕਰ ਦਿਓ ਜਾਂ ਫਿਰ ਮਾਲਕ ਨੂੰ ਫੋਨ ਲਾ ਲਿਓ ਸਿੱਧਾ, ਤੇ ਮਾਲਕ ਕਹਿੰਦੇ ਸੀਗੇ ਸਾਰਾ ਕੁਝ ਅਸੀਂ ਦੱਸ ਦਾਂਗੇ। ਜਿਹਨੇ ਵੀ ਕੋਈ ਵੀ ਜਾਣਕਾਰੀ ਲੈਣੀ ਹੈ, ਮਾਲਕ ਨੇ ਕਿਹਾ ਫੋਨ ਲਾਜ਼ਮੀ ਕਰ ਲਿਓ ਤੇ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ। 15 ਲੱਖ ਰੁਪਈਆ ਰੇਟ ਇੱਕ ਵਾਰੀ ਡਿਮਾਂਡ ਹੈ, ਫਿਕਸ ਰੇਟ ਨਹੀਂ ਹੈਗਾ ਜੀ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਰੇਟ ਉੱਪਰ ਨੀਚੇ ਬਹਿ ਕੇ ਹੋ ਜਾਊਗਾ। ਮਾਲਕ ਨੇ ਸਪੈਸ਼ਲ ਕਿਹਾ ਵੀ ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਖਰੀਦਣਾ ਚਾਹੁੰਦਾ ਹੈ ਤਾਂ ਪਹਿਲਾਂ ਆ ਕੇ ਦੇਖੋ ਜੀ। ਮਾਲਕ ਨੇ ਕਿਹਾ ਪਹਿਲਾਂ ਆ ਜਾਓ ਘਰੇ ਤੇ ਚਾਹ ਪਾਣੀ ਪਹਿਲਾਂ ਪੀਂਦੇ ਹਾਂ ਤੇ ਘਰ ਦੇਖੋ, ਜਦੋਂ ਪਸੰਦ ਆ ਜਾਊਗਾ ਵੀ ਪੂਰੀ ਤਸੱਲੀ ਹੋ ਜਾਊਗੀ ਵੀ ਹਾਂ ਠੀਕ ਹੈ ਅਸੀਂ ਖਰੀਦ ਲਾਂਗੇ, ਤੇ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਮਾਲਕ ਨੇ ਕਿਹਾ ਰੇਟ ਹੋ ਜਾਊਗਾ। ਬਾਕੀ video 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਇਹ ਪਸੰਦ ਆ ਗਈ ਹੋਊਗੀ। ਜੇ video ਪਸੰਦ ਆਈ ਹੈ, ਕੋਠੀ ਪਸੰਦ ਆਈ ਹੈ ਤਾਂ ਥੱਲੇ ਤੁਹਾਨੂੰ ਇੱਕ Like ਦਾ ਬਟਨ ਮਿਲੂਗਾ, ਜਿੰਨੇ ਤੁਸੀਂ ਦੇਖ ਰਹੇ ਹੋ Like ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਪਣੀ ਇਹ video ਦੇਖ ਰਹੇ ਹੋ, ਤੇ ਨੀਚੇ ਤੁਹਾਨੂੰ ਇੱਕ ਥੱਲੇ ਇੱਕ Subscribe ਦਾ ਬਟਨ ਮਿਲੂਗਾ, ਜਿਹੜਾ Subscribe ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਤੇ ਨਾਲ ਇੱਕ ਆਪਣਾ ਬੈਲ ਆਈਕਨ ਆਊਗਾ, ਉਹਨੂੰ ਵੀ ਜ਼ਰੂਰ ਦੱਬ ਦਿਓ ਆਲ ਤੇ ਸੈੱਟ ਕਰਕੇ। ਇਹਨਾਂ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ video ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ video ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ video ਦੇਖ ਲਓਗੇ। ਤੇ ਜੇ ਤੁਸੀਂ ਹਰ ਰੋਜ਼ ਘਰ ਕੋਠੀ ਮਕਾਨ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਨਾਲ ਪੱਕੇ ਤੌਰ ਤੇ ਜੁੜ ਜਾਓ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਜਿੰਨੇ ਤੁਸੀਂ ਹਰ ਰੋਜ਼ ਲਾਈਕ ਕਰਦੇ ਹੋ ਜੀ, ਸ਼ੇਅਰ ਕਰਦੇ ਹੋ video ਨੂੰ, ਤੇ ਤੁਹਾਡੇ ਕਰਕੇ ਜੀ ਸਾਰਾ ਕੁਝ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ ਜੀ, ਤੁਸੀਂ ਆਪਣੀ video 'ਚ ਪਹੁੰਚੇ। ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਕਿਸੇ ਨੇ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ ਹੈ, ਕੋਠੀ ਹੈ, ਮਕਾਨ ਹੈ, ਕੋਈ ਮਹਿਲ ਹੈ, ਹਵੇਲੀ ਹੈ, ਛੋਟਾ ਘਰ ਹੈ, ਵੱਡਾ ਘਰ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਐਡ ਕਰਵਾਉਣੀ ਹੈ, ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤਾਂ ਇੱਕ ਪੂਰੀ ਵਧੀਆ video ਬਣਾਓ, ਪੂਰੀ ਜਾਣਕਾਰੀ ਤੇ ਸਾਰਾ ਕੁਝ ਫੋਟੋਆਂ ਵਗੈਰਾ ਆਪਣੇ WhatsApp number ਤੇ ਭੇਜ ਦਿਓ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ video 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਤੁਹਾਨੂੰ ਮੈਂ ਕਨਫਰਮ ਫੇਰ ਕਰਵਾ ਦੇਣਾ, ਕਈ ਵਾਰੀ ਪਹਿਲਾਂ ਮੈਂ ਦੱਸ ਵੀ ਦਿੱਤਾ, 7380 ਪੂਰਾ 26173, ਤੇ ਆਪਾਂ ਫਰੀ ਦੇ ਵਿੱਚ ਐਡ ਲਗਾ ਦਾਂਗੇ। ਤੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ ਤੁਹਾਨੂੰ video ਕਿਵੇਂ ਦੀ ਲੱਗੀ, ਠੀਕ ਹੈ ਜੀ। ਤੇ ਅਗਲੀ video 'ਚੋਂ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਹੈ ਤੇ ਕਿੱਥੋਂ ਵੀ ਚਾਹੀਦਾ ਕਮੈਂਟ ਕਰ ਦਿਓ, ਆਪਾਂ ਲੈ ਕੇ ਪਹੁੰਚ ਜਾਂਗੇ, ਕਿਉਂਕਿ ਆਪਣੇ ਕੋਲੇ ਆਉਂਦੇ ਰਹਿੰਦੇ ਆ ਅਲੱਗ-ਅਲੱਗ ਏਰੀਆ 'ਚੋਂ ਘਰ ਕੋਠੀ ਮਕਾਨ, ਬਹੁਤ ਸਾਰੀਆਂ ਆਪਣੇ ਕੋਲੇ ਆਈਆਂ ਪਈਆਂ video, ਤੇ ਤੁਸੀਂ ਜਿੱਥੋਂ ਵੀ ਆਖੋਗੇ ਉੱਥੋਂ ਆਪਾਂ ਲੈ ਕੇ ਪਹੁੰਚ ਜਾਵਾਂਗੇ। ਤੁਹਾਡੀ ਫਰਮਾਇਸ਼ ਪੂਰੀ ਕਰਨਾ ਸਾਡੀ ਪਹਿਲੀ ਜ਼ਿੰਮੇਵਾਰੀ ਹੈ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ video ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ।